ਇੰਡੀਆ। ਸੋ ਅੱਜ ਅਸੀਂ ਪਹੁੰਚੇ ਹਾਂ ਹਲਕਾ ਗੁਰਦਾਸਪੁਰ ਦੇ ਪਿੰਡ ਰੋੜਾਵਾਲੀ 'ਚ। ਸੋ ਜਿੱਥੇ ਸਾਡੇ ਨਾਲ ਪਿੰਡ ਦੇ ਸਰਪੰਚ ਸਾਹਿਬਾਨ ਭੈਣ ਜੀ ਤੇ ਅਹ, ਮਨਜੀਤ ਕੌਰ ਦੇ ਬੇਟਾ ਮਨਪ੍ਰੀਤ ਜੀ ਸਾਡੇ ਨਾਲ ਮੌਜੂਦ ਨੇ। ਸੋ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਪਿੰਡ ਦੇ ਕਿਹੜੇ ਵਿਕਾਸ ਕਾਰਜ ਹੋਣ ਵਾਲੇ ਨੇ, ਸੋ ਕਿਹੜੇ ਇਹਨਾਂ ਦੀ ਅਗਵਾਈ 'ਚ ਕਰੀਬ ਅੱਠ ਨੌਂ ਮਹੀਨੇ ਹੋ ਗਏ ਪੰਚਾਇਤ ਬਣੀ ਨੂੰ, ਕਿਹੜੇ ਕਿਹੜੇ ਕੰਮ ਜਿਹੜੇ ਉਹ ਇਹਨਾਂ ਦੀ ਅਗਵਾਈ 'ਚ ਹੁਣ ਹੋਏ ਨੇ। ਸੋ ਸਾਡੇ ਨਾਲ ਮੌਜੂਦ ਨੇ, ਨਾਲ ਗੱਲਬਾਤ ਕਰ ਲੈਂਦੇ ਹਾਂ। ਅਹ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਸਰ, ਪਿੰਡ ਦੇ ਲੋਕਾਂ ਤੁਹਾਨੂੰ, ਮਾਤਾ ਜੀ ਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰ ਤੇ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਹਾਂਜੀ, ਬਹੁਤ ਧੰਨਵਾਦ ਲੋਕਾਂ ਦਾ, ਮੇਰੇ ਪਿੰਡ ਵਾਲਿਆਂ ਦਾ, ਜਿਹਨਾਂ ਮੇਰਾ ਸਾਥ ਦਿੱਤਾ, ਮੈਨੂੰ ਜਿਤਾਇਆ ਉਹਨਾਂ ਨੇ। ਬਹੁਤ ਧੰਨਵਾਦ ਕਰਦਾ ਉਹਨਾਂ ਦਾ ਜੀ।
ਉਹ ਉਹ ਵੀਰ ਜੀ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਾਏ ਜਾਣਗੇ?
ਦੇਖੋ ਜੀ, ਪਿਛਲੀ ਪੰਚਾਇਤ ਚੋਂ ਕਾਫੀ ਕੰਮ ਰਹਿ ਗਏ ਸੀ। ਹੁਣ ਅਸੀਂ ਕੰਮ ਸ਼ੁਰੂ ਕੀਤਾ ਗਲੀਆਂ ਦਾ, ਸੀਵਰੇਜ ਪਾਇਆ, ਗਲੀਆਂ ਬਣਾਈਆਂ, ਕੁਰਸੀਆਂ ਲਵਾਈਆਂ ਤੇ ਕੁਝ ਕੰਮ ਹੋਰ ਰਹਿ ਗਏ ਆ। ਇੱਕ ਲਾਈਟਾਂ ਲੱਗਣ ਵਾਲੇ ਸਾਡੇ ਪਿੰਡ, ਇੱਕ ਸ਼ਮਸ਼ਾਨ ਘਾਟ ਬਣਨ ਵਾਲਾ ਜੀ, ਇੱਕ ਪਲੇ ਗਰਾਊਂਡ ਬਣਾਉਣ ਵਾਲੀ ਆਪਣੇ ਪਿੰਡ, ਤੇ ਕੋਈ ਕੰਮ ਰਹਿ ਗਏ, ਇਹ ਹੌਲੀ ਹੌਲੀ ਆਪਾਂ ਕਰਦੇ ਪਏ ਜੀ।
ਉਹ ਸਰ, ਤੁਸੀਂ ਆਮ ਦੇਖਿਆ ਹੈਗਾ, ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਤੁਸੀਂ ਦੇਖਿਆ ਹੈਗਾ ਫੁੱਲ ਬੂਟੇ ਲੱਗੇ ਹੁੰਦੇ ਆ, ਲਾਈਟਾਂ ਲੱਗੀਆਂ ਹੁੰਦੀਆਂ ਨੇ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਲਾਈਨ ਹੁੰਦੀ ਆ, ਡਿਸਪੈਂਸਰੀ ਹੁੰਦੀ, ਲਾਇਬ੍ਰੇਰੀ ਹੁੰਦੀ ਆ, ਬੱਚਿਆਂ ਵਾਸਤੇ ਓਪਨ ਜਿਮ ਹੁੰਦੀ ਆ, ਖੇਡ ਦਾ ਮੈਦਾਨ ਹੁੰਦਾ, ਸੋ ਝੂਲੇ ਲੱਗੇ ਹੁੰਦੇ ਨੇ, ਕੈਮਰੇ ਲੱਗੇ ਨੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਹੈ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਵਿੱਚ ਇਦਾਂ ਦੀ ਕੋਈ ਸੁੱਖ ਸਹੂਲਤ ਜਾਂ ਫੈਸਿਲਿਟੀ ਹੈਗੀ?
ਦੇਖੋ ਜੀ, ਸਾਡੇ ਪਿੰਡ ਗਰਾਊਂਡ ਹੈਗੀ ਆ, ਥੋੜੀ ਬਾਹਰ ਆ, ਦੂਰ ਪੈ ਜਾਂਦੀ ਆ। ਅਸੀਂ ਸਾਰਿਆਂ ਨੇ ਸਲਾਹ ਕੀਤੀ ਆ ਪਿੰਡ ਵਾਲਿਆਂ ਨੇ ਕਿ ਅਸੀਂ ਇੱਥੇ ਗੁਰਦੁਆਰਾ ਸਾਹਿਬ ਦੀ ਪੈਲੀ ਆ, ਉਹਨਾਂ ਨੂੰ ਵਟਾ ਕੇ ਗਰਾਊਂਡ ਆਪਾਂ ਪਿੰਡ ਪਿੰਡ ਲਿਆ ਕੇ ਤੇ ਆਪਾਂ ਉੱਥੇ ਵਧੀਆ ਇੱਕ ਪਾਰਕ ਬਣਾਵਾਂਗੇ ਤੇ ਗਰਾਊਂਡ ਪੂਰੀ ਤਿਆਰ ਕਰਾਂਗੇ।
ਸੋ ਸਰ, ਤੁਸੀਂ ਅਹ, ਅਸੀਂ ਦੇਖਿਆ ਆਮ ਪਿੰਡਾਂ ਵਿੱਚ ਗਏ ਆ ਜਾਂ ਸੀਵਰੇਜ ਦੀ ਸਮੱਸਿਆ ਕਾਫੀ ਹੁੰਦੀ ਆ, ਸ਼ਮਸ਼ਾਨ ਘਾਟ ਦੀ ਹੁੰਦੀ ਆ, ਕਾਫੀ ਅਹ, ਪਰੇਸ਼ਾਨੀ ਹੁੰਦੀ ਆ ਲੋਕਾਂ ਨੂੰ। ਕੀ ਤੁਹਾਡੇ ਪਿੰਡ 'ਚ ਲੱਗਦਾ ਇਹੋ ਜਿਹੀ ਕੋਈ ਹੈਗੀ?
ਦੇਖੋ ਜੀ, ਸਾਡੇ ਪਿੰਡ ਪਹਿਲਾਂ ਤਾਂ ਹੈਗੀ ਸੀ। ਜ- ਚਲੋ ਜਦੋਂ ਸਰਪੰਚ ਬਣਿਆ ਜਾਂ ਆਪਣੀ ਸਰਕਾਰ ਬਣੀ ਆ ਆਮ ਆਦਮੀ ਪਾਰਟੀ ਦੀ, ਅਸੀਂ ਸੀਵਰੇਜ ਪਾਇਆ ਬਹੁਤ ਵਧੀਆ। ਆਪਣੇ ਗਲੀਆਂ ਨਾਲੇ ਜਿਹਦੀ ਵੀ ਮਾੜੀ ਮੋਟੀ ਰਹਿ ਗਈ, ਆਪਾਂ ਤੇ ਬਣਾ ਦਿੱਤੀ ਸਾਰੀਆਂ ਪਿੰਡ ਵਿੱਚ। ਜਿਹੜੀ ਮਾੜੀ ਮੋਟੀ ਰਹਿ ਗਈ, ਉਹ ਅਸੀਂ ਕੰਮ ਕਰਦੇ ਪਏ ਉਹਨਾਂ ਦਾ। ਹਾਂਜੀ।
ਉਹ ਉਹ ਵੀਰ ਜੀ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਗਰੀਬ ਦੀ ਘਰ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਇਦਾਂ ਦੀ ਸਮੱਸਿਆ ਹੈ?
ਦੇਖੋ ਜੀ, ਸਾਡੇ ਪਿੰਡ ਤੇ ਰਾਸ਼ਨ ਕਾਰਡ ਕਾਫੀ ਬਣੇ ਆ। ਕੁਝ ਬੱਚਿਆਂ ਦੇ ਆ- ਬਣਾਉਣ ਵਾਲੇ ਆ, ਕੁਝ ਹੁਣ ਕੁਝ ਨਵੇਂ ਮੈਰਿਜ ਹੋਈ ਆ, ਉਹਨਾਂ ਦੇ ਬਣਾਉਣ ਵਾਲੇ ਆ। ਤੇ ਇਹ ਜਦੋਂ ਵੀ ਚੰਡੀਗੜ੍ਹੋਂ ਐਪ ਚਾਲੂ ਹੁੰਦਾ ਆ, ਹੁਣ ਐਪ ਬਣਦਾ, ਜਦੋਂ ਵੀ ਚਾਲੂ ਹੁੰਦਾ, ਅਸੀਂ ਉਦੋਂ ਹੀ ਰਾਸ਼ਨ ਕਾਰਡ ਬਣਵਾਵਾਂਗੇ ਉਹਨਾਂ ਦਾ।
ਹਾਂਜੀ।
ਉਹ ਇਹ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਦੇਖੋ ਜੀ, ਯੁੱਧ ਨਸ਼ਿਆਂ ਵਿਰੁੱਧ ਇਸ ਮੁਹਿੰਮ ਛੇੜੀ ਆ, ਬਹੁਤ ਵਧੀਆ ਗੱਲ ਆ ਉਹਨੇ ਪੰਜਾਬ ਸਰਕਾਰ ਸਾਡੀ ਦੀ, ਬਹੁਤ ਵਧੀਆ ਗੱਲ ਜੇ। ਇਹ ਹੈ ਕਿ ਸਾਡੇ ਪਿੰਡ ਵਿੱਚ ਨਸ਼ਾ ਨਹੀਂ ਹੈਗਾ ਜੇ, ਸਾਡੇ ਪਿੰਡ ਬਹੁਤ ਵਧੀਆ ਆ। ਸ਼ਹੀਦ ਸ਼ਹੀਦ ਬਾਬਾ ਧੰਨਾ ਸਿੰਘ ਦਾ ਇੱਥੇ ਗੁਰਦੁਆਰਾ ਸਾਹਿਬ ਆ, ਉੱਥੇ ਸੇਵਾ ਚੱਲਦੀ, ਕਾਰ ਸੇਵਾ ਚੱਲਦੀ ਤੇ ਉੱਥੇ ਹੁਣ ਮੇਲਾ ਕਰਾਇਆ ਜਾਂਦਾ ਹੈ ਸ਼ਹੀਦ ਬਾਬਾ ਧੰਨਾ ਸਿੰਘ ਦੇ ਪੰਦਰਾਂ, ਸੋਲਾਂ, ਸਤਾਰਾਂ ਨੂੰ। ਤੇ ਸਾਡੇ ਜਿੰਨਾ ਵੀ ਯੂਥ ਆ ਵਧੀਆ ਆ, ਸਾਰੇ ਕੰਮ ਕਰਦੇ ਆ, ਸੇਵਾ ਕਰਦੇ ਆ, ਮਤਲਬ ਕੋਈ ਨਸ਼ੇ ਵੱਲ ਨਹੀਂ ਹੈਗਾ, ਕੋਈ ਇੱਦਾਂ ਦੀ ਰਿਪੋਰਟ ਨਹੀਂ ਹੈਗੀ ਸਾਡੇ ਪਿੰਡ। ਬਹੁਤ ਵਧੀਆ ਸਾਡਾ ਪਿੰਡ ਆ, ਸਰਕਾਰ ਵੱਲੋਂ ਬਹੁਤ ਵਧੀਆ ਚਲਾਈ ਜਾਂਦੀ ਹੈ ਮੁਹਿੰਮ, ਬਹੁਤ ਵਧੀਆ ਗੱਲ ਆ ਸਰਕਾਰ ਦੀ।
ਸਰ, ਅਹ, ਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾਈ ਜਾਂਦੇ ਆ, ਤੁਸੀਂ ਆਮ ਦੇਖਿਆ ਜਾਂਦਾ ਸੋਸ਼ਲ ਮੀਡੀਆ ਤੇ। ਸੋ ਕੀ ਤੁਹਾਡੀ ਅਗਵਾਈ ਚ ਕਿਵੇਂ ਦੇਖਿਆ ਜਾਏਗਾ?
ਦੇਖੋ ਜੀ, ਸਾਡੇ ਪਿੰਡ ਤੇ ਜੋ ਜਾਇਜ਼ ਆ, ਅਸੀਂ ਉਹ ਪਾਏ ਆ ਤੇ ਵਧੀਆ ਕੰਮ ਕੀਤੇ ਆ। ਕੁਝ ਸਾਡੇ ਪਿੰਡ ਵੀਹ ਪੱਚੀ ਘਰ ਸੀ ਜਿਹੜੇ ਗਰੀਬਾਂ ਦੇ, ਅਸੀਂ ਉਹਨਾਂ ਨੂੰ ਨਹਿਰ ਤੇ ਕੰਮ ਲਵਾਇਆ ਉਹਨਾਂ ਨੂੰ ਤੇ ਨਹਿਰ ਤੇ ਕੰਮ ਦਿੱਤਾ ਤੇ ਵਧੀਆ ਕੰਮ, ਉਹਨਾਂ ਦੀ ਸੈਲਰੀ ਵਧੀਆ ਆਉਂਦੀ ਹੈ ਨਹਿਰ ਤੇ ਕੰਮ ਦੀ ਤੇ ਆਪਾਂ ਵਧੀਆ ਸਾਡੇ ਪਿੰਡ ਵਿੱਚ।
ਸੋ ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਤੁਹਾਨੂੰ ਲੱਗਦਾ ਸਕੂਲ ਦੇ ਸਟਾਫ ਦੀ ਕਮੀ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ?
ਨਹੀਂ, ਸਾਡੇ ਪਿੰਡ ਸਕੂਲ ਪੰਜਵੀਂ ਤੱਕ ਆ, ਬਹੁਤ ਵਧੀਆ ਚੱਲਦੀ ਪਈ, ਸਾਰੇ ਟੀਚਰ ਵਧੀਆ, ਵਧੀਆ ਚੱਲਦਾ ਪਿਆ। ਹਾਂਜੀ।
ਇਹ ਲੱਗਦਾ ਨਹੀਂ ਕਿ ਇਹ ਅੱਠਵੀਂ ਤੱਕ ਜਾਂ ਦਸਵੀਂ ਤੱਕ ਹੋਣ ਦੀ ਲੋੜ ਹੈਗੀ?
ਨਹੀਂ, ਇਹ ਤੇ ਲੱਗਦਾ ਜੀ ਦਸਵੀਂ ਤੱਕ ਸਾਡਾ ਹੋ ਜੇ ਜਾਂ ਪਲੱਸ ਟੂ ਤੱਕ ਹੋ ਜੇ ਸਕੂਲ, ਬਹੁਤ ਵਧੀਆ ਗੱਲ ਆ ਸਾਡੀ ਪਿੰਡ ਦੀ। ਤੇ ਇਹ ਤਾਂ ਅਸੀਂ ਚਾਹੁੰਦੇ ਹਾਂ ਕਿ ਸਾਡੀ ਪੰਜਾਬ ਸਰਕਾਰ ਸਾਡੀ ਸਹਾਇਤਾ ਕਰੇ ਤੇ ਸਾਡਾ ਦਸਵੀਂ ਤੱਕ ਪਲੱਸ ਟੂ ਤੱਕ ਸਕੂਲ ਹੋ ਜੇ ਆਪਣਾ ਕਰਕੇ।
ਉਹ ਪਹਿਲਾਂ ਵੀ ਤੁਹਾਡੇ ਪਿੰਡ ਸਰਪੰਚ ਸਾਹਿਬਾਨ ਰਹੇ ਹੋਣਗੇ, ਆਗੂ ਸਾਹਿਬਾਨ ਹੋਣਗੇ, ਸੋ ਉਹਨਾਂ ਨੇ ਕਿਤੇ ਸ- ਪ੍ਰਸ਼ਾਸਨ ਦੀ ਜਾਂ ਸਰਕਾਰ ਦੀ ਕੋਈ ਅਪਰੋਚ ਕੀਤੀ ਕਿ ਬੱਚਿਆਂ ਦੀ ਪੜ੍ਹਾਈ ਵੱਲ ਧਿਆਨ, ਮਤਲਬ ਸਕੂਲ ਜਿਹੜਾ ਦਸਵੀਂ ਤੱਕ ਕਮ ਸੇ ਕਮ ਜਾਂ ਮਿਡਲ ਹੋ ਜੇ?
ਇਹ ਨਹੀਂ ਜੀ ਪਤਾ, ਇਹ ਉਹਨਾਂ ਨੂੰ ਪਤਾ ਜੀ। ਅਸੀਂ ਵੀ ਹੁਣ ਕਰਾਂਗੇ, ਜ਼ੋਰ ਲਾਵਾਂਗੇ ਜੀ ਦਸਵੀਂ ਤੋਂ ਪਲੱਸ ਟੂ ਤੱਕ ਹੋ ਜੇ। ਤੇ ਕੁਝ ਸਾਡੇ ਸਕੂਲ ਦੇ ਵਿੱਚ ਥੋੜ੍ਹੇ ਜਿਹੇ ਨਾ ਇੱਕ ਕਮਰੇ ਥੋੜ੍ਹੇ ਜਿਹੇ ਬਣਨ ਵਾਲੇ ਆ, ਅਸੀਂ ਉਹ ਵੀ ਜ਼ੋਰ ਲਾਵਾਂਗੇ ਸਾਡੇ ਸਕੂਲ ਦਾ ਥੋੜ੍ਹਾ ਦੇਖਿਆ ਜਾਵੇ।
ਉਹ ਮਤਲਬ ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਦੇਖੋ ਜੀ, ਸਾਡੇ ਨਵੇਂ ਨੌਜਵਾਨ ਜਿਹੜੇ ਆਪਣੇ ਪਿੰਡ ਦੇ ਨੌਜਵਾਨ ਆ, ਉਹਨਾਂ ਵਾਸਤੇ ਅਸੀਂ ਵਾਲੀਬਾਲ, ਕ੍ਰਿਕਟ ਤੇ ਕਲੱਬ, ਜੋ ਵੀ ਸਮਾਨ ਉਹਨਾਂ ਦੀ ਲੋੜ ਹੋਈ ਉਹਨਾਂ ਨੂੰ ਅਸੀਂ ਦੇਵਾਂਗੇ। ਸਰਕਾਰ, ਪੰਜਾਬ ਸਰਕਾਰ ਵੱਲੋਂ ਦਵਾਵਾਂਗੇ ਉਹਨਾਂ ਨੂੰ, ਤੇ ਨਹੀਂ ਤਾਂ ਆਪਣੇ ਕੋਲੋਂ ਵੀ ਦੇਵਾਂਗੇ, ਉਹਨਾਂ ਨੂੰ ਪੂਰੀ ਸਹਾਇਤਾ ਕਰਾਂਗੇ ਤੇ ਉਹ ਚੰਗੇ ਕੰਮਾਂ ਨੂੰ ਲੱਗਣ, ਕੋਈ ਨਸ਼ੇ ਨੁਸ਼ੇ ਵੱਲ ਨਾ ਲੱਗਣ, ਚੰਗੇ ਕੰਮਾਂ ਵੱਲ ਲੱਗਣ, ਅਸੀਂ ਉਹਨਾਂ ਦੀ ਪੂਰੀ ਸਹਾਇਤਾ ਕਰਾਂਗੇ।
ਉਹ ਅ, ਸਰ, ਕੱਚੇ ਕੋਠੇ ਗ੍ਰਾਂਟਾਂ ਪਿੱਛੇ ਪਿੰਡਾਂ 'ਚ ਆਈਆਂ, ਨਵੇਂ ਫਾਰਮ ਅਪਲਾਈ ਕੀਤੇ ਗਏ ਤੇ ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠੇ ਗ੍ਰਾਂਟਾਂ ਆਈ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਦੇਖੋ ਜੀ, ਮੇਰੇ ਪਿੰਡ ਮੇਰੇ ਹੋਣ ਦੇ ਵਿੱਚ ਕੱਚੇ ਕੋਠਿਆਂ ਦੇ ਪੈਸੇ ਤਾਂ ਨਹੀਂ ਅਜੇ ਤੱਕ ਆਏ, ਪਰ ਇਹ ਹੈ ਕਿ ਹੁਣ ਅਸੀਂ ਅਪਲਾਈ ਕੀਤੇ ਆ ਤੀਹ ਚਾਲੀ ਘਰ ਕੱਚੇ ਕੋਠਿਆਂ ਦੇ, ਤੇ ਅਸੀਂ ਕਹਿੰਦੇ ਹਾਂ ਪੰਜਾਬ ਸਰਕਾਰ ਸਾਨੂੰ ਕੱਚੇ ਕੋਠਿਆਂ ਦੇ ਉਹਨਾਂ ਦੇ ਵਿਚਾਰਿਆਂ ਦੇ ਪੈਸੇ ਭੇਜਣ, ਅਸੀਂ ਉਹਨਾਂ ਨੂੰ ਸਹੂਲਤ ਦਈਏ, ਉਹਨਾਂ ਕੱਚੇ ਕੋਠੇ ਨਾਲ ਹੋ ਕੇ ਹੈਲਪ ਕਰਕੇ ਪਵਾ ਕੇ ਦਈਏ ਉਹਨਾਂ ਨੂੰ।
ਉਹ ਅਹ, ਸਰ, ਸੈਂਟਰ ਗਵਰਨਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਆਉਂਦੀਆਂ, ਤੇ ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਗਰੀਬ ਤੀਕਾਂ ਪੁੱਜਦਾ ਨਹੀਂ ਹੁੰਦੀਆਂ। ਇਹ ਤਾਂ ਤੁਸੀਂ ਤੁਹਾਡੀ ਅਗਵਾਈ ਤੇ ਕਿਵੇਂ ਦੇਖਿਆ ਜਾਏ?
ਦੇਖੋ ਜੀ, ਪਿੰਡ ਵਾਸਤੇ ਧੜੇਬਾਜ਼ੀ ਨਹੀਂ ਕਰਨੀ ਚਾਹੀਦੀ ਤੇ ਇਕਜੁੱਟ ਇਕਜੁੱਟ ਹੋ ਕੇ ਸਾਰੇ ਹੀ ਕੰਮ ਕਰਨਾ ਚਾਹੀਦਾ ਸਾਰਿਆਂ ਨੂੰ। ਤੇ ਅਸੀਂ ਤੇ ਕਹਿੰਦੇ ਆ ਕਿ ਮੈਂ ਹੁਣ ਸਰਪੰਚ ਮੈਂ ਬਣਿਆ, ਸਾਰੇ ਪਿੰਡ ਦਾ ਸਰਪੰਚ ਆ, ਸਾਰਿਆਂ ਨੂੰ ਵੋਟਾਂ ਪਾਈਆਂ ਤੇ ਮੈਂ ਚਾਹੁੰਦਾ ਕਿ ਉਹ ਸਾਰੇ ਮੇਰੇ ਨਾਲ ਇਕਜੁੱਟ ਹੋ ਕੇ ਸਗੋਂ ਪਿੰਡ ਦਾ ਵਿਕਾਸ ਕਰੀਏ ਤੇ ਧੜੇਬਾਜ਼ੀ ਛੱਡੀਏ ਕੋਈ ਵੀ ਹੈ। ਸਾਡੇ ਪਿੰਡ ਧੜੇਬਾਜ਼ੀ ਨਹੀਂ ਹੈਗੀ ਹੈ। ਚਲੋ ਨਾ ਹੋਵੇ ਉਹਨਾਂ ਤੇ ਕਰੀ ਕਿਸੇ ਪਿੰਡੋਂ ਨਾ ਹੋਵੇ ਤੇ ਇਕਜੁੱਟ ਹੋ ਕੇ ਅਸੀਂ ਪਿੰਡ ਦਾ ਵਿਕਾਸ ਕਰੀਏ ਵੱਧ ਤੋਂ ਵੱਧ।
ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਤੇ ਕਰੀਆਂ ਧੱਕੇ ਖਾਣੇ ਪੈਂਦਾ, ਸਮਾਂ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਤੇ ਕੀ ਫਰਜ਼ ਹੁੰਦਾ, ਕਿਵੇਂ ਦੇਖਦੇ?
ਦੇਖੋ ਜੀ, ਸਰਪੰਚ ਦੀ ਜ਼ਿੰਮੇਵਾਰੀ ਇਹ ਹੁੰਦੀ ਆ ਕਿ ਥਾਣੇ ਤੱਕ ਗੱਲ ਨਾ ਜਾਵੇ, ਪਿੰਡ ਦੇ ਵਿੱਚ ਫੈਸਲਾ ਹੋਵੇ ਤੇ ਸਾਰਿਆਂ ਦੀ ਸਹਿਮਤੀ ਵਿੱਚ ਫੈਸਲਾ ਹੋਵੇ। ਥਾਣੇ ਤੱਕ ਕਿਸੇ ਦੇ ਨਜਾਇਜ਼ ਪੈਸੇ ਨਾ ਲੱਗਣ, ਕੋਰਟ ਕਚਹਿਰੀ ਵਿੱਚ ਨਾ ਜਾਣਾ ਪਵੇ, ਪਿੰਡ ਦੇ ਵਿੱਚ ਹੀ ਕੰਮ ਕਰਾਇਆ ਜਾਵੇ, ਰਾਜੀਨਾਮਾ ਕਰਾਇਆ ਜਾਵੇ, ਕਿਸੇ ਦੇ ਨਜਾਇਜ਼ ਪੈਸੇ ਨਾ ਲੱਗਣ। ਸਰਪੰਚ ਦੀ ਇਹ ਜ਼ਿੰਮੇਵਾਰੀ ਹੁੰਦੀ ਹੈ।
ਉਹ ਕਿਹੜਾ ਤੁਸੀਂ ਸਾਹਿਬ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਦੇਖੋ ਜੀ, ਪਹਿਲਾਂ ਤੇ ਇੰਟਰਲੋਕ ਲੱਗਦੀ ਲੱਗਦੀ ਪਈ ਆ ਹੁਣ ਵੀ ਸਾਡੀ, ਹੁਣ ਪੈਪ ਪੈਣ ਡਿਆ ਜੀ। ਤੇ ਹੁਣ ਅਸੀਂ ਚਾਹੁੰਦੇ ਆ ਕਿ ਇੱਕ ਸਾਡੀ ਸ਼ਮਸ਼ਾਨ ਘਾਟ ਬਣਨ ਵਾਲਾ ਉਹ ਬਣਾਉਣਾ, ਇੱਕ ਲਾਈਟਾਂ ਲਾਉਣੀਆਂ, ਉਹ ਦੋ ਤਿੰਨ ਕੰਮ ਸਾਡੇ ਹੋਣ ਵਾਲੇ ਆ, ਉਹ ਅਸੀਂ ਜ਼ੋਰ ਪਾ ਕੇ ਕਰਾਵਾਂਗੇ।
ਉਹ ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਪਿੰਡ ਵਾਲਿਆਂ ਨੂੰ ਇਹ ਮੈਸੇਜ ਦੇਣਾ ਕਿ ਸਾਰੇ ਮੇਰਾ ਸਾਥ ਦੇਣ ਤੇ ਆਪਾਂ ਪਿੰਡ ਦਾ ਵਿਕਾਸ ਕਰੀਏ ਤੇ ਵਧੀਆ ਕੰਮ ਆਪਣੇ ਪਿੰਡ ਦਾ ਹੋਵੇ ਤੇ ਸਾਰਾ ਮੇਰਾ ਸਾਥ ਦੇਣ ਸਾਰੇ ਪਿੰਡ ਜਿੰਨੇ ਹੈ।
ਸੋ ਇਹ ਸਨ ਭੈਣ ਜੀ ਮਨਜੀਤ ਕੌਰ ਦੇ ਬੇਟੇ ਮਨਪ੍ਰੀਤ ਸਿੰਘ। ਸੋ ਇਹਨਾਂ ਨੇ ਗੱਲਬਾਤ ਕੀਤੀ ਆ, ਦੱਸਿਆ ਕਿ ਪਿੰਡ ਦੇ ਕਾਫੀ ਵਿਕਾਸ ਕਾਰਜ ਜਿਹੜੇ ਹੋਣ ਵਾਲੇ ਨੇ, ਕਰੀਬ ਅੱਠ ਨੌਂ ਮਹੀਨੇ ਹੋ ਗਏ ਪੰਚਾਇਤ ਬਣੇ ਨੂੰ। ਸੋ ਇਹਨਾਂ ਦੀ ਅਗਵਾਈ 'ਚ ਵਿਕਾਸ ਕਾਰਜ ਜਿਹੜੇ ਉਹ ਚੱਲ ਰਹੇ ਨੇ, ਜਿਵੇਂ ਦੱਸਿਆ ਵੀ ਗਲੀਆਂ ਨਾਲੀਆਂ, ਚਾਹੇ ਉਹ ਸੀਵਰੇਜ ਦਾ ਕੰਮ ਇਹਨਾਂ ਨੇ ਕਰਵਾਇਆ ਆਪਣੀ ਅਗਵਾਈ ਦੇ ਵਿੱਚ, ਤੇ ਉਹ ਕਾਫੀ ਕੰਮ ਜਿਹੜੇ ਆ ਉਹ ਗਾਂਹ ਲੜੀਵਾਰ ਕੰਮ ਕਰਾਉਣ ਦੀ ਕੋਸ਼ਿਸ਼ ਕਰਨਗੇ। ਜਿਵੇਂ ਜਿਵੇਂ ਸਰਕਾਰ ਤੋਂ ਸਹੂਲਤ ਆਵੇਗੀ, ਉਸ ਤਰੀਕੇ ਨਾਲ ਲੜੀਵਾਰ ਕੰਮ ਕਰਾਉਣ ਦੀ ਕੋਸ਼ਿਸ਼ ਕਰਨਗੇ। ਸੋ ਕੈਮਰਾ।